ਹਾਂਜੀ ਗਾਇਸ, ਤੇ ਅੱਜ ਹੁਣ ਆਪਾਂ ਕਰਦੇ ਨਵੇਂ ਵਲੌਗ ਦੀ ਸ਼ੁਰੂਆਤ।
ਕਿਹੜੀ ਵਧੀਆ ਜੀ ਦੁਕਾਨ ਤੇ ਭੱਗ ਜੀ ਮੰਮੀ, ਵਧੀਆ ਜੀ ਦੁਕਾਨ ਤੇ ਨਹੀਂ, ਉਹਨਾਂ ਦੀ ਦੁਕਾਨ, ਉਹਨਾਂ ਦੀ ਦੁਕਾਨ ਤੇ ਜਾਏਂਗੀ ਮੰਮੀ ਜਿਨ੍ਹਾਂ ਤੋਂ ਮੈਂ ਟਰੈਕ ਸੂਟ ਨਹੀਂ ਲਿਆਂਦੇ ਬਲਕਰਨ ਦਾ, ਜਮਾ ਉਵੇਂ ਸੀ।
ਤੇ ਹੁਣ ਰਾਤ ਦੇ ਵੱਜ ਚੁੱਕੇ ਆ ਬਾਰਾਂ ਤੇ ਹੁਣ ਅਸੀਂ ਫ੍ਰੀ ਸੀ, ਮਤਲਬ ਰੋਟੀ ਰੋਟੀ ਸਾਰਾ ਕੁਝ ਡਨ ਆ ਜਿੱਦਾਂ, ਤੇ ਕੰਮ ਕੁੰਮ ਤਾਂ ਸਾਰੇ ਜਾਣੇ ਫ੍ਰੀ ਨੇ। ਤੇ ਇੱਧਰ ਬਾਰਾਂ ਕੱਲ ਨੂੰ ਵੀ ਛੁੱਟੀ ਆ, ਮਤਲਬ ਅਸੀਂ ਦੋਨੇ ਜਾਣੇ ਘਰੇ ਆ, ਮੈਂ ਤੇ ਜਾਣੀ ਕਿ ਅਰਸ਼।
ਵਧੀਆ।
ਤੇ ਅਰਸ਼ ਦੀ ਇੱਧਰ ਨਾਲ ਨਾਲ ਸਟੱਡੀ ਤੇ ਇੰਟਰਨੈਸ਼ਨਲ ਕਾਲਿੰਗ ਹੋ ਰਹੀ ਆ, ਕਿਉਂਕਿ ਅਰਸ਼ ਦਾ ਇੰਡੀਆ ਤੋਂ ਕੂਰੀਅਰ ਆ ਰਿਹਾ।
ਯੈਸ ਗਾਇਸ,
ਕੂਰੀਅਰ ਕੂਰੀਅਰ 'ਚ ਕੀ ਕੁਝ ਮੰਗਾਇਆ ਜਾ ਰਿਹਾ, ਅਰਸ਼ ਮਾੜਾ ਜਿਹਾ ਦੱਸੂਗਾ?
ਓਕੇ। ਬੜਾ ਕੁਛ ਆ। ਮੇਰੇ ਤਾਂ ਪਹਿਲਾਂ ਸੱਤ ਕਿਲੋ ਬੈਗ ਹੀ ਰਹਿ ਗਿਆ ਸੀ, ਸੂਟਕੇਸ। ਸੋ
ਇਹਦਾ ਗਾਇਜ਼ ਟੈਚੀ ਰਖਾ ਲਿਆ ਸੀ ਦਿੱਲੀ ਵਾਲਿਆਂ ਨੇ, ਕਹਿੰਦੇ ਇੱਥੇ ਹੀ ਰੱਖ ਜੋ, ਜਾਣ ਹੀ ਨਹੀਂ ਦਿੱਤਾ। ਕਹਿੰਦੇ ਜਾ ਕਿੱਟ ਲੈ ਕੇ ਜਾਓ, ਜਾਂ ਲੈ ਕੇ ਜਾਓ ਬਈ, ਕੀ ਕਹਿ ਦਿੰਦੇ ਨੇ, ਛੋਟਾ ਟੈਚੀ। ਤੇ ਹੁਣ ਇਹਨੇ ਮਤਲਬ ਉਹ ਟੈਚੀ ਆ ਜਿਹੜਾ ਸਾਰਾ ਇੱਧਰ ਟਰਾਂਸਫਰ ਕਰਾਉਣਾ, ਤੇ ਨਾਲ ਨਾਲ ਗਰਮੀ ਦੇ ਕੱਪੜੇ ਵੀ, ਕਿਉਂਕਿ ਇਹਨੇ ਸਰਦੀਆਂ ਦੇ ਕੱਪੜੇ ਹੀ ਖਰੀਦੇ ਸੀਗੇ ਇਕੱਲੇ, ਤੇ ਹੁਣ ਗਰਮੀਆਂ ਦੇ ਵੀ ਮਤਲਬ ਸ਼ਰਟਾਂ ਵਗੈਰਾ ਮੰਗਾਉਣੀਆਂ ਨੇ ਦੁਬਾਰਾ, ਤੇ ਇਹਦਾ ਕੁਰੀਅਰ ਆ ਰਿਹਾ।
ਚਲ ਠੀਕ ਆ, ਬਾਅਦ ਚ ਲਾ ਲਿਓ, ਬਾਅਦ ਚ ਲਾ ਲਿਓ।
ਮੈਂ ਤਾਂ ਮੈਂ ਤਾਂ ਜਾਣੇ ਕਿ ਬਿਜ਼ਨਸ ਟਿਕਟ ਸੀਗੀ ਆਪਣੀ ਤਾਂ, ਤੇ ਆਪਾਂ ਤਾਂ ਸਾਰਾ ਕੁਛ ਲੈ ਕੇ ਆਏ ਆ।
ਚਾਰਜਰ ਲਾਓ ਕੁੜੀ, ਫੋਨ ਚਾਰਜਰ। ਮਨਪ੍ਰੀਤ,
ਬੱਤੀ ਬੱਤੀ ਕਿਲੋ ਸੀਗਾ ਵਜਨ ਬੈਗਾਂ ਦਾ, ਤੇ ਥੁੰਨ ਥੁੰਨ ਕੇ ਭਰ ਕੇ ਲਿਆਏ ਆ ਜਿੱਦਾਂ ਕਿੱਦਾਂ ਕੇ।
ਮੈਂ ਤਾਂ ਕੀ, ਮੈਨੂੰ ਤਾਂ ਸਿਰਫ ਤੇਈ ਤੇਈ ਕਿਲੋ ਸੇਲ ਆਊਟ ਸੀ, ਉਹਦੇ ਚ ਵੀ ਸੱਤ ਕਿਲੋ ਰੱਖ ਲਿਆ ਉਹਦੇ ਚ।
ਤੇ ਤੇਜ਼ ਸੱਤ ਕਿਲੋ ਰੱਖ ਲਿਆ। ਅਰਸ਼ ਨਾਲ ਬਹੁਤ ਮਾੜੀ ਹੋਈ ਜਿੱਦਾਂ, ਤੇ ਆਪਣੇ ਤਾਂ ਬਸ ਆਪਾਂ ਤਾਂ ਟੌਰ ਨਾਲ ਜਹਾਜ਼ 'ਚ ਪੈ ਕੇ ਆਏ ਆ, ਪੈ ਕੇ।
ਐਸ ਧੱਕਾ ਚੱਲ ਰਿਹਾ ਮੇਰੇ ਨਾਲ। ਇਹ ਮੇਰੀ ਫੁਲਕਾਰੀ, ਨਹੀਂ ਮੈਂ ਛੱਡ ਕੇ ਜਾਵਾਂ ਮੇਰੀ ਫੁਲਕਾਰੀ ਦੇ।
ਬਸ ਇਹਦੀ ਫੁਲਕਾਰੀ ਨੂੰ ਚਾਅ, ਕਿਉਂਕਿ ਇਹਦਾ ਕੂਰੀਅਰ ਜਿੱਦਾਂ ਦੀ ਇਹ ਇੱਥੇ ਆਈ ਹੈ, ਇਹ ਆਈ ਸੀ ਇੱਥੇ ਕਿੰਨੇ ਦਸੰਬਰ ਨੂੰ?
ਪੰਦਰਾਂ ਦੋ ਮਹੀਨੇ ਹੋ ਜਾਣਗੇ, ਪੰਦਰਾਂ ਪੰਦਰਾਂ ਤਰੀਕ ਨੂੰ ਦੋ ਮਹੀਨੇ ਹੋ ਜਾਣਗੇ ਦਸੰਬਰ ਨੂੰ।
ਪੰਦਰਾਂ ਦਸ, ਹਾਂ ਮਤਲਬ ਪੰਦਰਾਂ ਦਸੰਬਰ ਨੂੰ ਇਹ ਆਈ ਸੀ, ਤੇ ਇਹਦਾ ਕੂਰੀਅਰ ਆ ਰਿਹਾ ਲੋਹੜੀ ਵੇਲੇ ਦਾ। ਇਹ ਮਤਲਬ ਇਹਦੇ ਘਰ ਦੇ ਕਹਿ ਰਹੇ ਸੀ ਵੀ ਲੋਹੜੀ ਨੂੰ ਸੈਂਡ ਕਰਾਂਗੇ,
ਉਹ ਤਾਂ ਥੋੜੇ ਨਾ ਸਾਡੇ ਨਾਲ ਥੋੜਾ ਬਿਜ਼ੀ ਚੱਲ ਰਹੇ ਸੀਗੇ, ਕੁਛ ਮੇਰੇ ਭਰਾ ਦਾ ਸ਼ਗਨ ਪੈ ਰਿਹਾ ਸੀਗਾ, ਕੁਛ ਕੁਛ ਫੰਕਸ਼ਨ, ਹਾਂ ਕੁਛ ਫੰਕਸ਼ਨ ਦੇ ਅਟੈਂਡ ਹੋ ਰਹੇ ਆਗੇ, ਥੋੜੇ ਜਿਹੇ ਫੰਕਸ਼ਨ ਬਾਹਰ ਹੀ ਆ ਗਏ ਜਦੋਂ ਦੀ ਮੈਂ ਇੱਧਰ ਆਈ ਆ।
ਵੀ ਵਿੱਚ ਦੀ ਤਾਂ ਲੋਹੜੀ ਜੀ ਆ ਗਈ, ਵਿੱਚ ਦੀ ਵਿਆਹ ਜੇ ਆ ਗਏ ਇੱਕ ਦੋ, ਤੇ ਤਾਂ ਕਰਕੇ ਮਤਲਬ ਹੁਣ ਇਹਦਾ ਕੁਰੀਅਰ ਫਾਈਨਲੀ, ਉਹ ਵੀ ਜਿੱਦੇ ਆਊਗਾ ਉਹਦੇ ਪਤਾ ਲੱਗੂ, ਪਰ ਤਿਆਰੀਆਂ ਚੱਲ ਪਈਆਂ ਹੁਣ ਜਿੱਦਾਂ ਚੱਲ ਪਈਆਂ।
ਯੈਸ ਫਾਈਨਲੀ, ਯਾਰ ਵੀ ਫਾਈਨਲੀ ਮੇਰਾ ਕੋਰੀਅਰ ਦਾ ਕੰਮ ਸ਼ੁਰੂ ਹੋ ਗਿਆ ਤੇ ਮੈਂ ਇਹਦੇ ਲਈ ਬਹੁਤ ਹੈਪੀ ਹਾਂ।
ਹਾਂ ਬਸ ਫਿਰ ਜਿੱਦੇ ਆਇਆ ਅਸੀਂ ਉਹਦੇ ਵੀ ਮਤਲਬ ਤੁਹਾਨੂੰ ਦਿਖਾਵਾਂਗੇ ਵੀ ਕੀ ਕੁਛ ਖਾਣ ਨੂੰ ਮੰਗਾਇਆ ਅਰਸ਼ ਵੈਸੇ ਕੁਛ ਖਾਣ ਨੂੰ?
ਹੁਣ ਮੈਨੂੰ ਪੜ੍ਹ ਲੈਣ ਦਿਓ ਪਲੀਜ਼, ਖਾ ਨੂੰ ਖੂ ਆਊਗਾ ਆਪਣਾ, ਤੇ ਮੈਨੂੰ ਪੜ੍ਹ ਲੈਣ ਦੇ।
ਵੈਰੀ ਗੁੱਡ, ਨਾਈਸ, ਐਦਾਂ ਹੀ ਚੰਗੇ ਚੰਗੇ ਕੰਮ ਕਰਦੇ ਰਹੋ।
ਗੱਲ ਸੁਣ ਲਾ
ਚਲੋ ਗਾਇਜ਼, ਹੁਣ ਅਸੀਂ ਮਤਲਬ ਪੈਨੇ ਤੜਕੇ ਤੁਹਾਨੂੰ ਦਿਖਾਵਾਂਗੇ ਕੀ ਕਰਦੇ ਹਾਂ।
ਕੁੜੀਏ, ਗੱਲ ਸੁਣ ਲਾ ਇੱਧਰ।
ਸੋ ਗਾਇਜ਼, ਮੈਂ ਸੋਚਿਆ ਮੈਂ ਕਿਹਾ ਤੁਹਾਨੂੰ ਵੀ ਸ਼ੇਕ ਬਣਾਉਣਾ ਦੱਸਦੀ ਹਾਂ ਵੀ ਕਿਵੇਂ ਬਣਦਾ, ਕਿਉਂਕਿ ਤੁਹਾਨੂੰ ਬਣਾਉਣਾ ਨਹੀਂ ਆਉਂਦਾ। ਦੇਖੋ, ਪਹਿਲਾਂ ਆਪਾਂ ਦਲਵਾਵਾਂਗੇ ਦੁੱਧ, ਫਿਰ ਉਹਦੇ ਵਿੱਚ ਬੈਰੀਆਂ ਪਾਉਣੀਆਂ ਨੇ ਆਪਦੀ ਮਰਜ਼ੀ ਨਾਲ, ਵੀ ਇਹਦਾ ਕਲਰ ਚੇਂਜ ਹੋ ਜਾਏ ਪਹਿਲਾਂ ਵੀ, ਬਸ ਜੇ ਥੋੜ੍ਹੀਆਂ ਰਹਿ ਜਾਣ ਤਾਂ ਦੁਬਾਰੇ ਪਾ ਲੈਂਦੇ ਹਾਂ, ਨਹੀਂ ਫਿਰ ਬਸ ਆਪਦੇ ਹਿਸਾਬ ਦੇ ਨਾਲ ਹੀ ਛੱਡ ਦਿੰਦੇ ਹਾਂ ਵਿੱਚ, ਤੇ ਬਹੁਤ ਟੇਸਟੀ ਸ਼ੇਕ ਬਣਦਾ। ਦੇਖੋ, ਮੈਨੂੰ ਲੱਗਦਾ ਇਨਫ ਨੇ, ਥੋੜ੍ਹੀਆਂ ਜਿਹੀਆਂ ਹੋਰ ਪਾ ਲਾਂਗੇ ਤਾਂ ਕਿ ਇਹਨਾਂ ਦਾ ਸਵਾਦ ਆ ਜਾਵੇ, ਇਕੱਲੇ ਦੁੱਧ ਦਾ ਤੇ ਖੰਡ ਦਾ ਹੀ ਨਾ ਆਈ ਜਾਵੇ। ਤੇ ਬਹੁਤ ਜ਼ਿਆਦਾ ਠੰਡੀਆਂ ਨੇ ਇਹ, ਤੇ ਪਾਤੀ, ਇਹਨਾਂ ਨੂੰ ਰੱਖ ਦਾਂਗੇ ਫਰਿੱਜ 'ਚ।
ਤੇ ਹੁਣ ਆਪਾਂ ਪਾਵਾਂਗੇ ਖੰਡ, ਤੇ ਅਸੀਂ ਵਰਤਦੇ ਹਾਂ ਬਰਾਊਨ ਸ਼ੂਗਰ, ਬਰਾਊਨ ਸ਼ੂਗਰ ਜਿੱਦਾਂ ਜਿੱਦਾਂ ਕਿ ਇਹਨੂੰ ਮੈਂ ਖੋਲਦਾ, ਇਹ ਐਵੇਂ ਨਹੀਂ ਖੋਲਣਾ, ਮੈਂ ਇਹਨੂੰ ਖੋਲ ਕੇ ਕਿੰਨਾ ਕੱਸ ਕੇ ਡਾਇਆ। ਇਹ ਮੈਂ ਹੀ ਡਾਇਆ ਸੀਗਾ ਇਸ ਡੱਬਾ ਇੰਨਾ ਕੱਸ ਕੇ, ਇੰਨਾ ਕੱਸ ਕੇ ਡਾਉਣ ਦੀ ਆਦਤ ਹੈ ਮੈਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਦੇ ਹਿਸਾਬ ਨਾਲ ਖੰਡ। ਇਹ 'ਚ ਵੈਸੇ ਸੇਕ ਤਾਂ ਥੋੜ੍ਹੀ ਬਣਦਾ, ਝੱਗ ਹੀ ਵੱਧ ਬਣ ਜਾਂਦੀ ਹੁੰਦੀ ਹੈ। ਗਲਾਸਾਂ 'ਚ ਝੱਗ ਹੀ ਝੱਗ ਪਈ ਹੁੰਦੀ ਆ, ਜਦ ਕਿ ਸ਼ੇਕ ਸਿਰਫ ਦੋ ਘੁੱਟਾਂ ਤਿੰਨ ਘੁੱਟਾਂ ਇੰਨਾ ਕੀ ਹੁੰਦਾ। ਮੈਨੂੰ ਲੱਗਦਾ ਮੈਂ ਵੱਧ ਪਾਤੀ ਸ਼ਾਇਦ, ਚਲੋ ਕੋਈ ਨਹੀਂ, ਜ਼ਿਆਦਾ ਮਿੱਠਾ ਪੀਵਾਂਗੇ। ਮੈਨੂੰ ਲੱਗਦਾ ਇਹ ਇਨਫ। ਚਲੋ ਖੰਡ ਹੋ ਗਈ ਆਪਣੀ ਡਨ। ਐਂਡ ਇਹਦਾ ਢੱਕਣ ਲੱਭਣਾ ਪਊਗਾ ਹੁਣ। ਆਹ ਤਾਂ ਭਾਂਡੇ ਵੀ ਮੈਂ ਹੀ ਮਾਂਜੇ ਤੇ ਦੇਖੋ ਗਾਇਸ, ਤੇ ਮੈਂ ਡੇਢ ਵਜੇ ਆਈ ਸੀਗੀ ਮੈਂ ਜਾ ਕੇ ਰਾਤ ਨੂੰ, ਤੇ ਆਹ ਐਕਟਿੰਗ ਕਰ ਰਹੀ ਸੀਗੀ ਮੌਜਾਂ ਨਾਲ ਸੌਣ ਦੀ।
ਹਾਂ, ਮੇਰਾ ਲੀਰ ਕਮਾਤੀ ਹੈ ਤੂੰ।
ਤੇ ਮੈਂ ਨਾ ਪੀਜ਼ਾ ਲੈ ਕੇ ਆਈ ਸੀਗੀ, ਤੇ ਮੈਂ ਇਹਨੂੰ ਦੇਖਿਆ ਪਹਿਲਾਂ, ਮੈਂ ਕਿਹਾ ਵੀ ਇਹ ਤਾਂ ਹੁਣ ਮੈਨੂੰ ਪਤਾ ਹੀ ਹੁੰਦਾ ਵੀ ਇਹ ਤਾਂ ਸੁੱਤੀ ਪਈ ਹੁੰਦੀ ਆ ਜਦੋਂ ਮੈਂ ਆਉਣੀ ਹੁੰਦੀ ਆ, ਪਰ ਇਹ ਸੌਣ ਦਾ ਨਾਟਕ ਕਰ ਰਹੀ ਸੀ ਜਸਟ। ਜਦੋਂ ਮੈਂ ਕਿਹਾ ਮੈਂ ਪੀਜ਼ਾ ਖਾਣਾ, ਕਹਿੰਦੀ ਆ ਸਾ ਉਹਦੀ ਸੌਣ ਉਹਦੀ ਉੱਠ ਖੜੀ ਵੀ ਅੱਜ ਤੂੰ ਸੁੱਤੀ ਕਾਹਤੋਂ ਨਹੀਂ, ਪਹਿਲਾਂ ਐਂ ਨੇ
ਹਾਂ, ਸ਼ਕਲ ਨਹੀਂ ਦੇਖ ਰਹੀ ਸਾਨੂੰ ਵੇਖਿਆ ਨਹੀਂ ਇਹਦਾ।
ਨਾ ਦੇਖ ਨਹੀਂ ਰਹੀ, ਐ ਉੱਠੀ ਹੋਈ ਲੱਗਦੀ ਆ ਤੂੰ, ਉੱਠੀ ਹੋਈ ਤਾਂ ਨਹੀਂ ਲੱਗਦੀ, ਐਂ ਲੱਗਦਾ ਵੀ ਨੀਂਦ ਆਈ ਜਾਂਦੀ ਐ, ਐਂ ਲੱਗਦਾ।
ਹਾਏ ਨਹੀਂ ਸੀਗੀ ਉਹ।
ਹੁਣ
ਫਿਰ ਮੈਂ ਜਦੋਂ ਤੂੰ ਆਈਆਂ ਨੇ ਬਸ ਉਹ ਆਈ ਹੋਈ ਰਹੀ ਸੀਗੀ, ਮੈਂ ਫੋਨ ਬੰਦ ਕਰਤਾ ਸੀਗਾ।
ਸਾਰੇ ਗਾਈ ਸੁੱਤੇ ਪਏ ਨੇ
ਮੈਂ ਫਿਰ ਇਹ ਆ ਗਈ, ਫਿਰ ਇਹਨੇ ਕਿਹਾ ਪੀਜ਼ਾ ਲੈ ਕੇ ਆ।
ਤੇ ਦੇਖੀ ਇਹ ਨਾਟਕ ਜਾਂਦੀ ਆ, ਦੇਖੋ ਆਪ ਇਹ ਸੌ ਸੌ ਤੇ ਆ ਮੇਰਾ ਅੱਜ ਇਹ ਲੈਪਟਾਪ ਵਰਤ ਕੇ ਹਟੀ ਆ ਤੇ ਉੱਥੇ ਹੀ ਪਿਆ ਉਸੇ ਜਗ੍ਹਾ ਤੇ ਵੀ ਇਹਨੇ ਇਹਦੇ ਵਿੱਚ ਹੀ ਨਹੀਂ ਧਰਿਆ, ਅਲਮਾਰੀ ਤੇ ਕੰਬਲ ਧਰਤਾ, ਇੱਕ ਚੀਜ਼ ਧਰਤੀ ਇੱਕ ਚੀਜ਼ ਧਰੀ ਨਹੀਂ।
ਮੈਂ ਕੋ ਮੈਂ ਪਤਾ ਮੈਂ ਪਤਾ ਜਿਹੜੀ ਤੂੰ ਮੈਗੀ ਜਿਹੜੀ ਤੂੰ ਮੈਗੀ ਬਣਾ ਕੇ ਗਈ ਸੀਗੀ, ਉਹੀ ਖਾਧੀ ਆ ਕੱਲੀ
ਬਾਈ ਦੱਸ ਬਾਈ ਜਲੂਸ ਸੀ ਜਮਾ। ਸਰ ਮੈਨੂੰ ਹੁਣ ਗਾਲ ਨਿਕਲ ਰਹੀ ਸੀ ਤੇਰੇ ਮੂੰਹ ਬਾਈ।
ਤੇ ਕੱਲੇ ਸ਼ੇਕ ਪੀਤਾ ਬਸ।
ਜਿਹੜਾ ਮੈਂ ਬਣਾ ਕੇ ਗਈ ਸੀ ਉਹ ਹੀ ਸ਼ੇਕ ਪੀਤਾ ਹੋਣਾ।
ਆ
ਅਰਮਾਨ ਨੇ ਕੀ ਖਾਧਾ ਫਿਰ?
ਇਹਨੇ ਕੁਛ ਨਹੀਂ ਖਾਧਾ।
ਮੈਂ ਪਹਿਲਾਂ ਤੈਨੂੰ ਕਹਿ ਕੇ ਜਾਂਦੀ ਸੀ ਸ਼ੇਕ, ਫਿਰ ਮੈਨੂੰ ਤੇਰੇ ਤੇ ਗੁੱਸਾ ਸੀ ਵੀ ਤੂੰ ਮੈਨੂੰ ਖਾਣ ਨੂੰ ਨਹੀਂ ਬਣਾਇਆ ਕੁਛ। ਮੈਂ ਕਿਹਾ ਆਪੇ ਜੇ ਪੀਣਾ ਹੋਊਗਾ ਪੀ ਲੂਗੀ।
ਚੱਲ ਇਹਦੇ ਖਾਣ ਨੂੰ ਦੇ ਹੌਲ ਪਏ ਤੇ ਮੇਰਾ ਅਸਾਈਨਮੈਂਟ ਸੀ ਡਿਊ
ਤੇ ਫਿਰ ਮੈਂ ਵੀ ਤੇ ਤੇ ਤੈਨੂੰ ਬਣਾਉਣੀ ਹੁੰਨੀ ਆ ਜਦੋਂ ਤੂੰ ਕਹਿਣੀ ਹੁੰਨੀ ਆ ਵੀ ਮਨਪ੍ਰੀਤ ਮੈਨੂੰ ਰੋਟੀਆਂ ਬਣਾ ਦੇ, ਮੈਨੂੰ ਐਂ ਕਰਦੇ, ਫਲਾਨਾ ਕਰਦੇ।
ਪੰਜ ਚਾਰ ਘੰਟੇ ਜਾ ਕੇ।
ਗਾਇਸ, ਮੈਂ ਕਰਦੀ ਆ ਪਰ ਇਹ ਕਰਦੀ ਨਹੀਂ ਹੈਗੀ ਗੀ।
ਲੈ ਯਾਰ, ਤੜਕੇ ਦੀ ਚਾਹ ਮੈਂ ਆਪਣਾ ਕਿਉਂ
ਤੇ ਚਾਹ, ਹਾਂ ਸੱਚ, ਤਾਂ ਚਾਹ ਦੀ ਗੱਲ ਵੀ ਸੁਣ ਲਓ। ਤੜਕੇ ਮੈਂ ਕਿਹਾ, ਮੈਂ ਕਿਹਾ ਚਾਹ ਬਣਾ ਦੇ, ਨਾ ਹੂੰ ਨਾ ਹਾਂ। ਜਦ ਮੈਂ ਕਿਹਾ ਉਦੋਂ ਬਾਅਦ ਰੋਟੀਆਂ ਬਣਾ ਦੇ, ਨਾ ਹਾਂ ਨਾ ਨਾ, ਵੀ ਬੋਲਦੀ ਨਹੀਂ ਉਹ ਤਾਂ ਜਮਾਂ ਚੁੱਪ ਹੋ ਜਾਂਦੀ ਆ। ਨਹੀਂ ਫਿਰ ਮੈਨੂੰ ਕਰੀ ਚੱਲੂ, ਇਹ ਮਨਪ੍ਰੀਤ ਚਾਹ ਬਣਾ ਲਿਆ, ਰੋਟੀਆਂ ਲਾ ਦੇ, ਇਹ ਤੂੰ ਰੋਟੀਆਂ ਦੇ। ਮੈਂ ਛੇ- ਮੈਂ ਨਾ ਵੀ ਇਹਨੂੰ ਕੌਲੀ ਚ ਪਾ ਕੇ, ਭਾਂਡਿਆਂ ਚ ਪਾ ਕੇ ਵੀ ਦਿੰਨੀ ਆ ਵੀ ਜਦੋਂ ਇਹ ਲੇਟ ਹੋਈ ਹੋ ਜਾਂਦੀ ਹੋਵੇ, ਪਰ ਇਹ ਨਹੀਂ ਕਿਸੇ ਦਾ ਨਹੀਂ ਕਰਨਾ ਚਾਹੀਦਾ ਅੱਜ ਕੱਲ੍ਹ ਬਸ।
ਚੱਲ ਯਾਰ, ਤੜਕੇ ਚਾਹ ਮੈਂ ਬਣਾਉ, ਓਕੇ ਡਨ।
ਹਾਂ, ਰੋਟੀ ਵੀ ਤੂੰ ਬਣਾਏਂਗੀ।
ਹੂੰ ਤਿੰਨ।
ਕੱਲ ਨੂੰ ਕੰਮ ਤੇ ਕਿੰਨੇ ਵਜੇ ਜਾਣਾ? ਬਸ ਠੀਕ ਆ, ਫਿਰ ਮੈਂ ਮੈਂ ਇੱਕ ਵਜੇ ਤੈਨੂੰ ਪਹਿਲਾਂ ਜਾਣਾ ਤੇ ਇਹ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਬਣ ਜਾਣਾ ਚਾਹੀਦਾ। ਡਨ। ਚਲੋ ਗਾਇਜ਼, ਹੁਣ ਅਸੀਂ ਨੀਂਦ ਲਾ ਲਈਏ।
ਹੂੰ ਤੂੰ ਕਿੰਨਾ?
ਹੰਗਾਏ ਆ ਤਾਂ ਇੱਕ ਵਜੇ।
ਬਾਰਾਂ ਘੰਟੇ ਹੋਇਆ ਹੁੰਦਾ।
ਹੂੰ, ਠੀਕ ਆ, ਬਾਏ, ਸੌਂ ਜੀਏ, ਬਾਏ। ਹਾਂਜੀ, ਤੇ ਅਸੀਂ ਹੁਣ ਉੱਠ ਖੜੇ ਸੀ, ਇੱਕ ਵੱਜ ਗਿਆ ਤੇ ਅਰਸ਼ ਨੇ ਆ ਚਾਹ ਬਣਾ ਲਈ ਤੇ ਚਾਹ ਪੀ ਲਈ। ਉਹ ਤੋਂ ਬਾਅਦ ਦੇਖਦੇ ਹਾਂ ਕੀ ਪ੍ਰੋਗਰਾਮ ਆ। ਆਹ ਦੇਖੋ ਬਾਹਰ ਦਾ ਮੌਸਮ ਅੱਜ ਕੁਛ ਇਸ ਤਰ੍ਹਾਂ ਧੁੱਪ ਨਿਕਲੀ ਹੋਈ ਆ। ਕੱਲ੍ਹ ਤਾਂ ਬਹੁਤ ਜ਼ਿਆਦਾ ਮੀਂਹ ਸੀਗਾ, ਬਹੁਤ ਜ਼ਿਆਦਾ ਠੰਡ ਸੀ। ਠੰਡ ਅੱਜ ਵੀ ਹੋਊਗੀ ਪਰ ਅੱਜ ਧੁੱਪ ਨਿਕਲੀ ਹੋਈ ਆ, ਤਾਂ ਕਰਕੇ ਵੀ ਜੇ ਘੁੰਮਣ ਜਾਣਾ ਤਾਂ ਜਾ ਸਕਦੇ ਆ। ਚਲੋ ਪੀ ਲਈਏ ਚਾਹ ਚੂਹ। ਦੇਖੋ ਫਿਰ ਵੀ ਇੰਨਾ ਕੂੜਾ ਨਿਕਲਿਆ ਆ ਸਾਰੇ ਦੇ, ਮਤਲਬ ਥੱਲੋਂ ਥੱਲੋਂ ਕੱਢ ਕੇ, ਸਾਰੇ ਕਮਰਿਆਂ ਚੋਂ ਕੱਢ ਕੇ ਇੱਥੋਂ ਇੰਨਾ ਕੂੜਾ ਨਿਕਲਿਆ ਫਿਰ ਵੀ। ਨਾਲੇ ਅਸੀਂ ਮਤਲਬ ਬੂਟ ਵਗੈਰਾ ਅੰਦਰ ਨਹੀਂ ਲੈ ਕੇ ਆਉਂਦੇ। ਬਸ ਹੁਣ ਮੇਰਾ ਸਿਰਫ ਉਹ ਟੇਬਲ ਰਹਿ ਗਿਆ ਸਾਫ਼ ਕਰਨ ਵਾਲਾ, ਇੱਕ ਗਾਰਬੇਜ ਸੁੱਟਣ ਵਾਲਾ ਰਹਿ ਗਿਆ। ਤੇ ਗਾਰਬੇਜ ਕਿਉਂਕਿ ਮੈਨੂੰ ਇੰਨਾ ਪਤਾ ਨਹੀਂ ਹੈਗਾ, ਜਦੋਂ ਅਰਸ਼ ਮਤਲਬ ਆ ਗਈ ਇਹ ਤੋਂ ਬਾਅਦ ਅਸੀਂ ਗਾਰਬੇਜ ਸੁੱਟ ਕੇ ਆਵਾਂਗੇ ਤੇ ਇਹ ਤੋਂ ਪਹਿਲਾਂ ਪਹਿਲਾਂ ਮੈਂ ਬਸ ਆਹ ਝਾੜੂ ਆ ਕੱਢਦਾ ਤੇ ਉਹ ਟੇਬਲ ਸਾਫ਼ ਕਰਦਾ। ਉਹ ਤੋਂ ਬਾਅਦ ਆ ਜਿਹੜਾ ਗਾਰਬੇਜ ਪਿਆ ਵਾਸ਼ਰੂਮ ਵਾਲਾ ਜਾਂ ਕਿਚਨ ਵਾਲਾ ਜਾਂ ਇੱਕ ਆ ਪਿਆ ਬਾਹਰੇ ਗੱਤੇ ਵਾਲਾ, ਇਹ ਅੱਡ ਅੱਡ ਮਤਲਬ ਉਹਨਾਂ 'ਚ ਬਿੰਨ 'ਚ ਪਾ ਕੇ ਆਉਣਾ ਪੈਂਦਾ। ਜੇ ਗਲਤ ਪਾਈਏ ਤਾਂ ਫਾਈਨ ਲੱਗ ਫਾਈਨ ਲੱਗ ਜਾਂਦਾ। ਤਾਂ ਕਰਕੇ ਹੁਣ ਜਦੋਂ ਅਰਸ਼ ਆਊਗੀ, ਕਿਉਂਕਿ ਉਹਨੂੰ ਪਤਾ ਗਾ, ਤੇ ਫਿਰ ਮੈਂ ਸਾਰਾ ਜਿਹੜਾ ਗਾਰਬੇਜ ਆ ਉਹ ਕਰਕੇ ਆਵਾਂਗੀ। ਚਲੋ ਮੈਂ ਹੁਣ ਕਰ ਲਾਂ, ਬਸ ਇੰਨਾ ਕੁ ਰਹਿ ਗਿਆ ਮਾੜਾ ਮੋਟਾ ਜਿਹਾ, ਤਾਂ ਉਹ ਤੋਂ ਬਾਅਦ ਚੱਲਦੇ ਹਾਂ। ਚਲੋ ਗਾਇਸ, ਤੇ ਹੁਣ ਅਰਸ਼ ਹੋ ਗਿਆ ਰੈਡੀ ਕਿਉਂਕਿ ਅਸੀਂ ਜਾਣਾ ਗਾ, ਤੇ ਹੁਣ ਮੈਂ ਵੀ ਹੋ ਜਾ ਤੇ ਕੱਲਾ ਗਾਰਬੇਜ ਰਹਿ ਗਿਆ ਸੀਗਾ। ਹੁਣ ਅਰਸ਼ ਮਤਲਬ ਉਹ ਕਰਕੇ ਆਉਂਦੀ ਆਗੀ।
ਉਹ ਕੰਮ ਜਿਹੜਾ
ਤੇ ਹਾਂ, ਮਤਲਬ ਆਹ ਦੇਖੋ ਇੰਨਾ ਗੰਦ ਪਿਆ ਪਿਆ।
ਆ ਕਿਚਨ ਦਾ ਜਿਹੜਾ ਹੈਗਾ ਗਾਰਬੇਜ ਆ, ਇੱਕ ਵਾਸ਼ਰੂਮ ਦਾ ਤੇ ਇੱਕ ਉਹ ਜਿਹੜਾ ਬਾਹਰ ਤੁਹਾਨੂੰ ਦਿਖਾਇਆ ਸੀ ਉਹ ਸੀਗਾ। ਤੇ ਆ ਡੱਡ ਬਿੰਨਾਂ ਚ ਪਾਇਆ ਜਾਊਗੀ ਜਿਹਦੇ ਜਿਹਦੇ ਚ ਹੋਇਆ। ਪਾਏਂਗੀ ਨਾ ਅਰਸ਼? ਹਾਂ, ਬਸ ਇਹ ਪਾ ਕੇ ਆਉਂਦੀ ਆ। ਤੇ ਬਸ ਹੁਣ ਮੈਂ ਰੈਡੀ ਹੋ ਜਾ, ਫਿਰ ਅਸੀਂ ਚੱਲਦੇ ਆ। ਤੇ ਤੁਹਾਨੂੰ ਹਨਾ ਇੱਕ ਦਿਨ ਬੇਸਮੈਂਟ ਦਾ ਟੂਰ ਵੀ ਕਰਾਵਾਂਗੇ, ਪਰ ਐਂ ਪਤਾ ਸੀ ਅੱਜ ਹੀ ਕਰਾ ਦਈਏ ਗੱਲ ਕਰ ਹਨਾ ਵੀ ਹੁਣ ਅਸੀਂ ਜਾਣਾਗਾ ਤੇ ਇਹਨੇ ਬੈਂਕ ਬੈਂਕ 'ਚ ਵੀ ਜਾਣਾ ਇਹਨੇ ਮਤਲਬ, ਤਾਂ ਕਰਕੇ ਫਿਰ ਵੀ ਹੁਣ ਸਾਨੂੰ ਥੋੜੀ ਜਿਹੀ ਕਾਹਲੀ ਆ, ਚਲੋ ਅਸੀਂ ਵਗ ਜਾਈਏ।
ਪੰਜ ਵਜੇ ਤੜਕੇ ਦੀ ਗੱਲ, ਮੈਂ ਕੰਮ
ਇੱਥੇ ਹੀ ਹੁਣ ਐਂਡ ਹੁੰਦਾ ਵਲੌਗ।
ਦਿਖਾ ਤਾਂ ਦੇਖੇ ਕੀੜੀਆਂ ਕਿੱਧਰ ਜਾਈ ਜਾਂਦੀ।
ਤੇ ਤੁਸੀਂ ਹਨਾ ਵੀ ਸਾਨੂੰ ਕਹਿ ਸਕਦੇ ਹੋ ਵੀ ਹਾਂ ਇਹਦੇ ਤੇ ਬਣਾਈਏ ਜਾਂ ਇਹਦੇ ਤੇ ਬਣਾਈਏ, ਤੁਸੀਂ ਸਾਨੂੰ ਕਹਿ ਸਕਦੇ ਹੋ ਤਾਂ ਅਸੀਂ ਉਸੇ ਤੇ ਹੀ ਬਣਾਵਾਂਗੇ। ਤੇ ਨਹੀਂ ਫਿਰ ਉਸ ਤੋਂ ਬਾਅਦ ਅਸੀਂ ਬੇਸਮੈਂਟ ਦਾ ਜਿਹੜਾ ਹੈਗਾ ਟੂਰ ਕਢਾਵਾਂਗੇ ਤੁਹਾਨੂੰ ਵੀ ਕਿਵੇਂ ਕਿਵੇਂ ਆ, ਠੀਕ ਆ। ਦਿਖਾਈਏ, ਧੁੱਪ ਧੱਪ ਛਿਪ ਗਈ ਤੇ ਆ ਜਾ ਰਹੀ ਹੈਗੀ ਹੁਣ ਇਹਨੇ ਮਤਲਬ ਦੋ ਤਿੰਨ
ਆਇਆ ਹੁਣ ਵਾਲ ਦੇ ਖੁੱਲੇ ਰੱਖਿਆ ਕਰ, ਵੇਖੋ ਲੱਗਦੇ ਆ।
ਹਾਂ ਹੁਣ ਇਹਨੇ ਉਹ ਕੀ ਕਹਿੰਦੇ ਹੁੰਦੇ ਨੇ ਰੀਲਾਂ ਬਣਾਈਆਂ ਨੇ ਦੋ ਚਾਰ, ਤੇ ਹੁਣ ਇਹ ਉਹਨਾਂ ਨੂੰ ਦੇਖਦੀ ਜਾਊਗੀ ਸਾਰੇ ਰਾਹ, ਬੱਸ ਬੁੱਸ 'ਚ ਸਾਰੇ ਕਿਤੇ, ਮਤਲਬ ਸਾਰੇ ਕਿਤੇ ਜਲੂਸ ਕੱਢਦੇ ਨੇ।
ਆ ਜਾ ਆ ਜਾ। ਆਈ ਕਤਲਾ ਆਈ।
ਆਹੀ ਕੱਢਾਂਗੇ ਅਸੀਂ ਤਾਂ ਵੀ ਪਤਾ ਲੱਗੇ ਵੀ ਹਾਂ ਪਿੰਡਾਂ ਵਾਲੇ ਇੱਥੇ ਆ ਗਏ, ਬਠਿੰਡੇ ਵਾਲੇ ਆ ਗਏ ਵੀ ਇੱਥੇ।
ਯੈਸ, ਬਠਿੰਡੇ ਵਾਲੇ ਫਿਰਦੇ ਨੇ।
ਹਾਂ ਤੇ ਉਧਰ ਗਾਇਸ ਕੁੱਤਾ ਆ ਰਿਹਾ
ਪੀਵੀ ਜ਼ੀਰੋ ਤਿੰਨ, ਪੀਵੀ ਜ਼ੀਰੋ ਤਿੰਨ ਹਨਾ।
ਇੱਧਰ ਵੀ। ਗਾਇਸ ਪਰਮਵੀਰ ਕਦੋਂ ਗਿਆ ਸੀ ਸ਼ਿਫਟ ਤੇ?
बस गए थे जद जाना था।
ਮਤਲਬ ਇਹ ਸਵੇਰੇ ਸ਼ਿਫਟ ਤੇ ਗਿਆ ਸੀ ਤੇ ਰਾਹ 'ਚ ਇਹਨੂੰ ਆ ਮਿਲ ਗਿਆ, ਇਹ ਉਠਾ ਕੇ ਲਿਆਇਆ। ਇਹ ਬੱਸ ਤੇ ਸੀ ਕਿ ਬੱਸ ਤੋਂ ਉਤਰ ਕੇ ਫੇਰ ਮਿਲੇ?
अरे मैं अभी आया हूँ।
ਤੁਰ ਕੇ ਆਏ ਆ ਕਿ ਫਿਰ ਬੱਸ ਤੇ?
बस ते ये पिछली किसी स्ट्रीट में था यार।
ਤੇ ਫਿਰ ਹਾਂ ਵੀ ਉੱਥੇ ਪਿਆ ਸੀ। ਮਤਲਬ ਸਾਡੀ ਇਹ ਖਾਸੀਅਤ ਆ ਵੀ ਇਹਨੂੰ ਇਹਨੂੰ ਚਾਹੇ ਜਿੰਨੇ ਵੀ ਅਸੀਂ ਜਾਣੇ, ਜੇ ਰਾਹ 'ਚ ਕੁਛ ਮਿਲਦਾ ਤਾਂ ਕੁਛ ਛੱਡ ਕੇ ਨਹੀਂ ਆਉਣਾ। ਹੁਣ ਇਹ ਪਰਮਵੀਰ ਸਿੰਘ ਜੀ ਇਹ ਲੈ ਕੇ ਆਏ ਨੇ। ਕਿਉਂ ਲੈ ਕੇ ਆਏ ਹੋ ਮਾੜਾ ਦੱਸੋਗੇ ਕਿ ਉਹੀ ਬਸ ਜੇ ਬਾਹਰ ਕੱਢੀ ਪਈ ਸੀ ਚੱਕ ਲਿਆ?
नहीं, मुझे हंसते खेलते चेहरे लोगों के बिल्कुल अच्छे नहीं लगते, मैं उठा लाया।
ਇਹ ਜੋ ਹੱਸਦੇ ਖਾ ਕੇ ਹੱਸਦੇ ਖੇਡਦੇ ਚਿਹਰੇ। ਕਹਾਂ ਸੇ ਆਏ ਪਰਮਵੀਰ? ਨੀਂਦ ਹੋ ਗਈ ਪੂਰੀ ਕਿ ਹੋਈ ਨਹੀਂ? ਮਾੜਾ ਐਂ ਦੱਸੇ ਬਸ। ਇਹਦੀ ਨੀਂਦ ਪੂਰੀ ਨਹੀਂ ਹੈ ਹੀ, ਤਾਂ ਕਰਕੇ ਚਵਲੀਆਂ ਮਾਰੀ ਜਾਂਦਾ।
बिल्कुल भी नहीं।
ਬਸ ਇਹ ਇਹ ਉਠਾ ਕੇ ਲਿਆਇਆ।
हम्म,
ਹੁਣ ਫੇਰ ਜਾਣਾ ਇਹਨੇ। ਇਹਦੀ ਨੀਂਦ ਪੂਰੀ ਨਹੀਂ ਹੁੰਦੀ ਕਿਉਂਕਿ ਇਹਦੀ ਸ਼ਿਫਟ ਲਗਾਤਾਰ ਹੁੰਦੀ ਆ ਰਾਤ ਨੂੰ।
नहीं, बात का टाइम मैं दस बजे जाना काम तो।
ਤੇ ਇੱਧਰ ਆ ਦੇਖੋ ਗਾਇਸ, ਕੱਲ ਮੈਂ ਸਾਫ਼ ਕਰਕੇ ਸਾਰਾ ਕੂੜਾ ਹਨਾ ਵੀ ਵਿੱਚ ਪਾਇਆ ਬਾਲਟੀ ਦੇ, ਆ ਰਕੂਨ ਰਕਾਨ ਆ ਗਿਆ ਪਤਾ ਨਹੀਂ। ਆ ਦੇਖੋ ਜੇ ਡੋਲ ਦਿਆ ਉਸਨੇ। ਇਹਨੇ ਜਾਣਾ ਬਈ ਕਾਲਜ, ਹਾਏ ਕੋਈ ਬਾਈ ਤਾਂ ਹੀ ਨਹੀਂ, ਕੱਲੀ ਚਾਹ ਪੀ ਕੇ ਹਟੀ ਆ। ਰੋਟੀ ਰੋਟੀ ਯਾਰ, ਰੋਟੀ ਦਾ ਕੀ ਮਾੜਾ ਪ੍ਰੋਗਰਾਮ ਦੱਸੋਗੇ ਮਾੜਾ ਜਿਹਾ? ਤੁਸੀਂ ਕਾਲਜ ਜਾਣਾ ਹੁਣ।
ਆ ਮੇਰੇ ਕੋਲ ਵੀ ਆ ਗਏ। ਤੂੰ
ਚਲੋ ਗਾਇਸ ਇਹਨੂੰ ਮੈਂ ਰੋਟੀ ਰੋਟੀ ਬਣਾ ਕੇ ਦੇ ਦਾਂ, ਫਿਰ ਇਹਨੇ ਕਾਲਜ ਜਾਣਾ ਕਿਉਂਕਿ ਮੈਂ ਅਸੀਂ ਤਾਂ ਅੱਜ ਵਿਹਲੇ ਆ।
ਕੀ ਕਰਦੀ?
ਆ ਵੀਰਾ, ਵੀਰਾ ਤੂੰ ਵੀ ਵਿਹਲਾ ਵੇ? ਵੀਰਾ ਤੂੰ ਵੀ ਵਿਹਲਾ?
तो मैं मिल रही है, मेरे को काम तो
ਹਾਂ ਬਸ ਮੈਂ ਵੀ ਵਿਹਲੀ ਆ, ਤਾਂ ਇਹਨਾਂ ਨੂੰ ਬਣਾ ਕੇ ਦੇ ਦਈਏ, ਉਹਨਾਂ ਦੋਨਾਂ ਨੇ ਜਾਣਾ।
ਇਹ ਪੀਡੀਐਫ ਕਿਵੇਂ ਬੰਦ ਫੋਟੋਆਂ ਦਾ? ਗੱਲ ਸੁਣੀ।
ਹਾਂਜੀ ਗਾਇਸ, ਤੇ ਇੱਧਰ ਪਰਮਵੀਰ ਉੱਠ ਖੜਿਆ ਸੀਗਾ। ਇਹਨੂੰ ਉੱਠਦੇ ਸਾਰ ਬੈਡ ਨਿਊਜ਼ ਮਿਲੀ ਕਿ ਕੀ ਮਿਲੀ ਪਰਮਵੀਰ? ਵੀ ਅਸੀਂ ਮੂਵ ਨਹੀਂ ਹੋ ਰਹੇ।
ਇੱਥੇ ਹੀ ਰਹਾਂਗੇ। ਜਿਹੜਾ ਘਰ ਘਰ ਦੇ ਗਿਆ ਸੀ ਬਸ ਉਹ ਹੀ ਲੱਛਣ ਸੀਗੇ।
ਆਂਟੀ ਨੇ ਜ਼ੋਰ ਪਾ ਲਿਆ।
ਹਾਂ, ਇੱਥੇ ਹੀ ਰਹਾਂਗੇ।
हम्म।
ਆਂਟੀ ਕਹਿੰਦੇ ਤੁਸੀਂ ਨਾ ਜਾਓ, ਤੁਸੀਂ ਜਾ ਰਹੇ ਹੋ, ਤੁਸੀਂ ਨਾ ਜਾਓ।
ਇਹੋ ਜਿਹੇ ਬੱਚੇ ਮਿਲਦੇ ਹੀ ਨਹੀਂ।
ਅਸੀਂ ਆਖਿਆ ਹਾਂ
ਆਂਟੀ ਕਹਿੰਦੀ ਬੇਸ਼ੱਕ ਕਿੰਨਾ ਡੂੰਘਾ ਟੋਆ ਪੱਟ ਕੇ ਲੱਭੀ ਜਾਈਏ।
ਹਾਂ ਵੀ ਤੁਹਾਡੇ ਵਰਗੀਆਂ ਐਟਮਾਂ ਸਾਨੂੰ ਆਉਣੀਆਂ ਨਹੀਂ, ਵੀ ਤੁਹਾਡੀਆਂ ਵਰਗੀਆਂ ਐਟਮਾਂ
आप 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 आप
ਉੱਥੇ ਤਾਂ ਫਰਿੱਜ ਕੋਲੇ ਅੰਕਲ ਦਾ।
ਸਾਨੂੰ ਮੁੜ ਕੇ ਨਹੀਂ ਇੱਥੇ ਆਉਣੀਆਂ। ਤਾਂ ਕਰਕੇ ਉਹਨਾਂ ਨੇ ਜਿਹੜੇ ਕਿ ਬਾਰ-ਬਾਰ ਤੀਜੇ ਦਿਨ ਫਾਇਰ ਅਲਾਰਮ ਵਜਾ ਦਿੰਦੇ ਨੇ, ਬਸ ਗੱਡੀ ਆਉਣ ਵਾਲੀ ਹੁੰਦੀ ਆ ਕਿ ਬੰਦ ਹੋ ਜਾਂਦਾ ਹਨਾ।
फिर इतने बजे रखे ना।
ਪਰ ਮੇਰੀ ਆਪਣੀ ਹਜੇ ਤੱਕ ਕਿਸਮਤ ਚੰਗੀ ਆ ਵੀ ਹਜੇ ਤੱਕ ਉਹ ਗੱਡੀ ਸਾਡੇ ਤੱਕ ਪਹੁੰਚੀ ਨਹੀਂ ਹੈਗੀ ਗੀ।
ਪਰਮਵੀਰ, ਇਹ ਤੋਂ ਬਾਅਦ ਤੈਨੂੰ ਦੇਸ ਨਿਕਾਲਾ ਮਿਲੂ ਜੇ ਫਾਇਰ ਅਲਾਰਮ ਵਜਾਤਾ।
ਜਿੱਦੇ ਪਹੁੰਚ ਗਈ ਉਦੇ ਦੇਖਾਂਗੇ। ਇਹ ਕਹਿੰਦਾ ਮੈਂ ਦੇ ਦੂੰਗਾ, ਨੋ ਵਰੀ ਹਨਾ, ਕਿਉਂਕਿ ਬਾਦੇ ਹੀ ਜ਼ਿਆਦੇ ਵਜਾਉਂਦਾ ਇਹ, ਤਾਂ ਕਰਕੇ।
ओए।
ਪਰਮਵੀਰ,
हाँ जी।
ਜੇ ਤੂੰ ਬਾਅਦ ਫਾਇਰ ਅਲਾਰਮ ਵਜਾਤਾ ਤੈਨੂੰ ਦੇਸ ਨਿਕਾਲਾ ਮਿਲੂ।
क्या मिलू?
ਆਂਟੀ ਦੁਬਾਰਾ ਐਕਸਪਲੇਨ ਕੀਤਾ ਜਾਵੇ ਭੂਆ ਜੀ। ਹੈਲੋ, ਦੁਬਾਰਾ ਐਕਸਪਲੇਨ ਕੀਤਾ ਜਾਵੇ।
ਹਾਂ, ਐਕਸਪਲੇਨ ਆਈ ਹੈ। ਮੈਂ ਕਿਹਾ ਜੇ ਤੂੰ ਬਾਅਦ ਫਾਇਰ ਅਲਾਰਮ ਵਜਾਤਾ ਜਾਂ ਤਾਂ ਹੋਮ ਨਿਕਾਲਾ ਨਹੀਂ ਦੇਸ ਨਿਕਾਲਾ।
ਨਹੀਂ ਦੇ ਨਿਕਾਲਾ, ਕਿਉਂਕਿ ਇਹਨੇ ਬਾਲੇ ਵਾਰੀ ਵਜਾਤਾ,
अच्छा, देश में कहा।
ਕਿਸੇ ਨੇ ਨਹੀਂ ਵਜਾਇਆ ਹੋਰ, ਸਾਰਿਆਂ ਦੀਆਂ ਮੰਮੀਆਂ ਵਜਾਉਂਦੀਆਂ ਹੁੰਦੀਆਂ, ਮੰਮੀ ਨੇ ਜਮਾਂ ਨਹੀਂ ਵਜਾਇਆ।
ਕਿਉਂਕਿ ਇਹ ਜ਼ਿਆਦਾ ਮਤਲਬ ਘਿਓ ਹਰਿਆਣਵੀ ਹਰਿਆਣਵੀ ਮੁੰਡਾ ਨਾ, ਤਾਂ ਕਰਕੇ ਜ਼ਿਆਦਾ ਘਿਓ ਖਾਣਾ ਪਸੰਦ ਕਰਦਾ, ਤਾਂ ਕਰਕੇ ਬਜਾ ਬਜ ਜਾਤਾ ਹੈ। ਫਾਇਰ ਫਾਇਰ ਵੀ ਚਲਾ ਦਿਆ ਥਾ ਉਸਨੇ ਉਹਦੇ।
तो उसमें तो मैं बच्चे यहीं रहना, फिर तो मैं एक दो दिन में उतार दूंगा।
ਬਸ ਇਹਨੂੰ ਫਿਰ ਉਤਾਰਨਾ ਪਊ, ਹੋਰ ਤਾਂ ਕੋਈ ਹੱਲ ਹੈ ਨਹੀਂ, ਹੋਰ ਨਹੀਂ ਹੈਗਾ ਕੋਈ ਹੱਲ, ਕਿਉਂਕਿ ਨਹੀਂ ਫਿਰ ਗੱਡੀ ਦਰਵਾਜ਼ੇ ਤੱਕ ਆਉਣ ਨੂੰ ਹੁਣ ਟਾਈਮ ਨਹੀਂ ਲੱਗਣਾ, ਕਿਉਂਕਿ ਬਾਬਾ ਬਾਹਰ ਬਚ ਗਏ ਸੀ ਗਾਇਸ। ਸਾਡੀ ਕਿਸਮਤ ਚੰਗੀ ਸੀ, ਅਸੀਂ ਦੋਨੇ ਹੁੰਨੇ ਆ ਘਰੇ, ਇਹ ਵਜਾ ਦਿੰਦਾ, ਉਦੋਂ ਬਾਅਦ ਵਜਾਉਣ ਤੇ ਜ਼ੋਰ ਦੇ ਦਿੰਦੇ ਆ, ਧੂੰਆਂ ਕੱਢਣ ਤੇ ਜ਼ੋਰ ਦੇ ਦਿੰਦੇ ਆ, ਤੇ
फिर ये ऊपर वाला दिन जवाब देगा वाह।
ਫਿਰ ਉੱਪਰ ਵਾਲਿਆਂ ਨੂੰ ਜਵਾਬ ਦਿੰਦੇ ਆ ਵੀ ਹਾਂ ਕੀ ਹੋ ਗਿਆ ਸੀ। ਮੈਂ ਕਿਹਾ ਵੀ ਪਰਮਵੀਰ ਸਿੰਘ ਪਰੌਂਠੇ ਬਣਾ ਰਿਹਾ ਸੀ, ਤਾਂ ਕਰਕੇ ਮਤਲਬ ਫਾਇਰ ਫਾਇਰ ਹੋ ਗਿਆ। ਉਹ ਕਹਿੰਦੇ ਬਚ ਗਏ, ਅੱਗ ਉੱਗ ਤਾਂ ਨਹੀਂ ਲੱਗ ਗਈ, ਤਾਂ ਕਰਕੇ ਉਹਦੇ ਅਸੀਂ ਬਚ ਗਏ ਗਾਇਸ, ਨਹੀਂ ਅੱਗ ਲੱਗ ਜਾਣੀ ਸੀ, ਇੰਨਾ ਧੂੰਆਂ ਹੋ ਗਿਆ ਸੀ, ਪਰ ਗੱਡੀ ਤੋਂ ਅਸੀਂ ਫਿਰ ਵੀ ਬਚ।